ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਜ਼ਮੀਨ ਤੇ ਜਬਰੀ ਕਬਜ਼ਾ ਨਹੀਂ ਹੋਣ ਦੇਵਾਂਗੇ। ਨਹੀਂ ਹੋਣ ਦੇਵਾਂਗੇ। ਬੱਚਾ ਬੱਚਾ ਚੋਕ ਦੇਵਾਂਗੇ। ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ। ਜ਼ਮੀਨਾਂ ਤੇ ਜਬਰੀ ਕਬਜ਼ੇ ਨਹੀਂ ਹੋਣ ਦੇਵਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੂ ਮਾਫੀਆ ਗੁੰਡਾ ਪੁਲਿਸ ਸਿਆਸੀ ਗੱਠਜੋੜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਰੀਬ ਕਿਸਾਨ ਦੀ ਜ਼ਮੀਨ ਤੇ ਜਬਰੀ ਕਬਜ਼ਾ ਨਹੀਂ ਹੋਣ ਦੇਵਾਂਗੇ। ਨਹੀਂ ਹੋਣ ਦੇਵਾਂਗੇ।
ਜੋੜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਜ਼ਮੀਨ ਤੇ ਜਬਰੀ ਕਬਜ਼ੇ ਨਹੀਂ ਹੋਣ ਦਿਆਂਗੇ। ਕਿਸਾਨਾਂ ਦੀ ਜ਼ਮੀਨ ਤੇ ਜਬਰੀ ਕਬਜ਼ੇ ਨਹੀਂ ਹੋਣ ਦਿਆਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ।
ਅੱਜ ਮਾਨਸਾ ਜ਼ਿਲ੍ਹੇ ਦੇ ਪਿੰਡ ਬੁਢਲਾਡਾ ਬਲਾਕ ਦੇ ਵਿੱਚ ਜਿਹੜਾ ਜ਼ਮੀਨੀ ਅੰਦੋਲਨ ਚੱਲ ਰਿਹਾ ਹੈਗਾ ਰਿਆਉਂਦ ਖੁਰਦ ਦੇ ਵਿੱਚ, ਉੱਥੋਂ ਦਾ ਇੱਕ ਗਰੀਬ ਕਿਸਾਨ ਆ ਹਰਦੇਵ ਸਿੰਘ, ਉਹ ਭੂ ਮਾਫੀਆਂ ਵੱਲੋਂ ਜ਼ਮੀਨ ਹੈ ਜਿਹੜੀ ਉਹ ਕਰਾਈ ਹੋਈ ਹੈ। ਇੱਥੋਂ ਦੀਆਂ ਅਦਾਲਤਾਂ ਤੇ ਪੁਲਿਸ, ਸਿਆਸੀ ਗੁੰਡਾ ਗੱਠਜੋੜ ਸਾਰੇ ਮਿਲੇ ਹੋਏ ਹੈ, ਕਿਉਂਕਿ ਇਹ ਬਾਰ-ਬਾਰ ਹਮਲਾ ਕਰਨ ਆਉਂਦੇ ਹੈ। ਅੱਜ ਜਦੋਂ ਸਾਡੇ ਬੀਕੇਯੂ ਡਕੌਂਦਾ ਦੀ ਬੁਢਲਾਡਾ ਬਲਾਕ ਤੇ ਮਾਨਸਾ ਬਲਾਕ ਦੇ ਆਗੂ ਸਰਗਰਮ ਆਏ ਹੈ ਤੇ ਮੇਰੀਆਂ ਭੈਣਾਂ ਔਰਤਾਂ ਵੱਡੀ ਗਿਣਤੀ ਚ ਆਈਆਂ, ਉਹਨਾਂ ਨੇ ਡਾਂਗ ਚੱਕੀ ਆ, ਝੰਡਾ ਚੱਕਿਆ ਵੀ ਕਿਸੇ ਵੀ ਕਾਰਨ ਜਿਹੜਾ ਕਰਜ਼ੇ ਦੇ ਵਿੱਚ ਜ਼ਮੀਨ ਨਹੀਂ ਜਾਣ ਦੇਵਾਂਗੇ। ਤੇ ਨਾਲ ਇਹ ਜੀ ਜਿਹੜੀ ਸਾਡੇ ਘਰਾਂ ਦੇ ਵਿੱਚ ਛੋਟੇ ਛੋਟੇ ਕਲੇਸ਼ ਹੈ, ਸਾਡੀਆਂ ਭੈਣਾਂ, ਸਾਡੀਆਂ ਭੂਆ, ਕੋਈ ਚਾਚਾ ਤਾਇਆ, ਜ਼ਮੀਨ ਹੈ ਜਿਹੜੀ ਸਸਤੇ ਰੇਟ ਤੇ ਵੀਹ ਲੱਖ ਵੀਹ ਲੱਖ ਰੁਪਏ ਵਾਲੀ ਚਾਰ ਲੱਖ ਨੂੰ, ਪੰਜ ਲੱਖ ਨੂੰ ਜਿਹੜੇ ਮੂੰਹ ਟੱਡੀ ਫਿਰਦੇ ਆ, ਸਾਡੀਆਂ ਜ਼ਮੀਨਾਂ ਤੇ ਹਮਲੇ ਕਰਦੇ ਆ, ਉਹਨਾਂ ਦਾ ਨੱਕ ਮੋੜਿਆ। ਅੱਜ ਅਸੀਂ ਉੱਥੇ ਨਾਕਾ ਲਾਇਆ ਸੀ, ਸਿਵਲ ਪ੍ਰਸ਼ਾਸਨ, ਪੁਲਿਸ ਮੁਲਾਜ਼ਮ ਪਹੁੰਚੇ ਸੀਗੇ ਉੱਥੇ। ਕਿਸਾਨਾਂ ਦਾ ਜਥੇਬੰਦੀ ਦਾ ਰੋਹ ਦੇਖ ਕੇ, ਜਿਹੜੇ ਪ੍ਰਸ਼ਾਸਨ ਬਾਰ-ਬਾਰ ਕਹਿੰਦਾ ਸੀ ਅਸੀਂ ਘੰਟੇ ਤੱਕ ਆ ਰਹੇ ਹਾਂ, ਕਿਵੇਂ ਵਿਰੋਧ ਕਰੋਗੇ, ਤਾਂ ਉੱਥੇ ਅਸੀਂ ਆਪਦਾ ਜਿਹੜਾ ਜਥੇਬੰਦੀ ਦਾ ਸੰਵਿਧਾਨ ਹੈ ਉਹ ਰੱਖ ਕੇ ਮੋਰਚਾ ਬਾਣ ਦੇ ਵਿੱਚ ਲਾਈ ਬੈਠੇ ਹਾਂ ਤੇ ਲਗਾਤਾਰ ਉਹਨਾਂ ਚੱਕਰ ਇਹ ਸੰਘਰਸ਼ ਜਾਰੀ ਰਹੂਗਾ। ਅਦਾਲਤਾਂ ਰੋਜ਼ ਦੀ ਰੋਜ਼ ਜਿਹੜੀਆਂ ਉਹਨਾਂ ਨੂੰ ਕਬਜ਼ਾ ਵਾਰੰਟ ਦੇ ਦਿੰਦੀਆਂ ਨੇ, ਪੁਲਿਸ ਦਿੰਦੀ ਹੈ, ਉੱਥੇ ਇਹ ਪੁਲਿਸ ਨੂੰ ਸੌਖਾ ਜਿਹੜਾ ਕਬਜ਼ਾ ਨਹੀਂ ਦੇਣ ਲੈਣ ਦੇਵਾਂਗੇ। ਬੀਕੇਯੂ ਡਕੌਂਦਾ ਦਾ ਪਹਿਲਾਂ ਹੀ ਇਤਿਹਾਸ ਹੈ। ਅਸੀਂ ਕਹਿੰਦੇ ਹੁੰਦੇ ਆ ਵੀ ਅਦਾਲਤਾਂ ਦੇ ਵਿੱਚ ਕੁਰਕੀਆਂ ਕਰਾ ਲੈਂਦੇ ਆ, ਅਦਾਲਤਾਂ ਦੇ ਵਿੱਚ ਇਹ ਸਾਰਾ ਜਿਹੜਾ ਪ੍ਰੂਫ ਹੈ ਕਰ ਲੈਂਦੇ ਆ, ਪਰ ਨਿਬੇੜੇ ਆ ਕੇ ਬਾਣਾਂ ਦੇ ਵਿੱਚ ਹੋਣਗੇ। ਅਸੀਂ ਵੀ ਆ ਰਿਆਉਂਦ ਖੁਰਦ ਦੇ ਵਿੱਚ ਵੀ ਇਹੀ ਕਹਿੰਦੇ ਆ ਵੀ ਆ ਜਾਓ ਭੂ ਮਾਫੀਓ, ਇੱਥੇ ਬਾਣਾਂ ਦੇ ਵਿੱਚ ਜਿਹੜੇ ਨਿਬੇੜੇ ਕਰਕੇ ਫੇਰ ਤੁਹਾਨੂੰ ਤੋਰਾਂਗੇ। ਪ੍ਰਧਾਨ ਜੀ।
ਮੈਂ ਲਛਮਣ ਸਿੰਘ ਚੱਕ ਅਲੀਸ਼ੇਰ, ਜ਼ਿਲ੍ਹਾ ਆਗੂ, ਭਾਰਤੀ ਕਿਸਾਨ ਏਕਤਾ ਡਕੌਂਦਾ ਮਾਨਸਾ। ਅੱਜ ਅਸੀਂ ਮਾਨਸਾ ਖੁਰਦ ਆਪਣਾ ਰਿਆਉਂਦ ਖੁਰਦ ਵਿਖੇ ਜੋ ਗੁੰਡਾ ਗਰੋਹ ਵੱਲੋਂ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਨਾਲ ਮਿਲ ਕੇ ਗਰੀਬ ਕਿਸਾਨ ਦੀ ਸੈਂਤੀ ਕਨਾਲ ਜ਼ਮੀਨ ਹੈ ਜਿਹੜੀ ਉਹ ਜਬਰੀ ਕਬਜ਼ਾ ਕਾਰਵਾਈ ਕੀਤੀ ਜਾ ਰਹੀ ਸੀ, ਉਹਦਾ ਸਵੇਰ ਤੋਂ ਲੈ ਕੇ ਭਾਰਤੀ ਕਿਸਾਨ ਏਕਤਾ ਡਕੌਂਦਾ ਦੀ ਅਗਵਾਈ ਦੇ ਵਿੱਚ ਖੇਤ ਦੇ ਵਿੱਚ ਮੋਰਚਾ ਲਾ ਕੇ ਬੈਠੇ ਸੀਗੇ। ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਆਏ, ਕਿਸਾਨਾਂ ਦੇ ਰੋਹ ਨੂੰ ਦੇਖਦੇ ਹੋਏ ਕਬਜ਼ਾ ਕਾਰਵਾਈ ਤੋਂ ਬੇਰੰਗ ਜਿਹੜੇ ਵਾਪਸ ਮੁੜ ਗਏ। ਭਾਰਤੀ ਕਿਸਾਨ ਏਕਤਾ ਡਕੌਂਦਾ ਜਥੇਬੰਦੀ ਵੱਲੋਂ ਐਲਾਨ ਕੀਤਾ ਹੋਇਆ ਹੈ, ਕਿਸੇ ਵੀ ਗਰੀਬ ਕਿਸਾਨ ਦੀ ਜ਼ਮੀਨ ਹੈ ਜਿਹੜੀ ਜਬਰੀ ਕਰਜ਼ੇ ਬਦਲੇ ਜਾਂ ਭੂ ਮਾਫੀਏ ਨੂੰ ਕਿਸੇ ਵੀ ਕੀਮਤ ਤੇ ਹਥਿਆਉਣ ਨਹੀਂ ਦੇਵਾਂਗੇ, ਚਾਹੇ ਭਾਰਤੀ ਕਿਸਾਨ ਏਕਤਾ ਡਕੌਂਦਾ ਨੂੰ ਕੋਈ ਵੀ ਕੁਰਬਾਨੀ ਕਿਉਂ ਨਾ ਕਰਨੀ ਪਵੇ। ਜਿਹੜੀਆਂ ਭੂ ਮਾਫੀਆ ਗਰੋਹ ਹੈ, ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਨਾਲ ਮਿਲ ਕੇ, ਇੱਥੋਂ ਦੇ ਸਿਆਸਤਦਾਨਾਂ ਨਾਲ ਮਿਲ ਕੇ ਜ਼ਮੀਨਾਂ ਤੇ ਕਿਸਾਨਾਂ ਦੀ ਜਬਰੀ ਕਬਜ਼ਾ ਕਾਰਵਾਈ ਕ- ਕਰਨੀ ਚਾਹੁੰਦਾ ਹੈ, ਉਹ ਇਸ ਗੱਲ ਤੋਂ ਬਾਜ਼ ਰਹੇ, ਨਹੀਂ ਜਥੇਬੰਦੀ ਉਹਨੂੰ ਕਿਸੇ ਵੀ ਕੀਮਤ ਤੇ ਬਖਸ਼ੂਗੀ।